ਆਪ ਨੂੰ ਮੌਕੇ ਦੀਆਂ ਕੰਡੀਸ਼ਨ ਤਸਵੀਰਾਂ। ਦੇਖੋ, ਇਹਦੇ ਸਾਰੇ ਟਾਇਰ ਫਟ ਗਏ ਹਨ। ਦੇਖੋ, ਦੇਖ ਰਹੇ ਹੋ, ਨੇੜੇ ਹੋ ਕੇ ਦਿਖਾਉਂਦੇ ਆਪ ਜੀ ਨੂੰ। ਦੇਖੋ, ਦੇਖ ਸਕਦੇ ਹੋ, ਦੇਖ ਰਹੇ ਹੋ ਮੌਕੇ ਦੀਆਂ ਤਸਵੀਰਾਂ ਹਨ ਜੋ ਕਿ ਦੇਖ ਰਹੇ ਹੋ। ਜੋ ਇਹ ਘਟਨਾ ਹੈ ਸ਼ੁੱਕਰਵਾਰ ਸਵੇਰੇ ਛੇ ਸਾਢੇ ਛੇ ਵਜੇ ਦੀ ਦੱਸ ਰਹੇ ਹਨ। ਦੱਸਿਆ ਜਾ ਰਿਹਾ ਕਿ ਜੋ ਇਹ ਗੱਡੀ ਦਾ ਟਾਇਰ ਪਟਣ ਕਾਰਨ ਇੱਕਦਮ ਹੀ ਕੰਟਰੋਲ ਤੋਂ ਬਾਹਰ ਹੋ ਗਈ ਸੀ। ਦੇਖੋ, ਆ ਡਿਵਾਈਡਰ ਤੇ ਚੜ੍ਹ ਗਈ ਵਿਚਾਰੀ, ਪਲਟਦੇ ਪਲਟਦੇ ਗੱਡੀ ਬਚ ਗਈ ਹੈ। ਡਰਾਈਵਰ ਦੀ ਸੂਝਵਾਨ ਨਾਲ ਬਹੁਤ ਬੜਾ ਬਚਾਓ ਰਹਿ ਗਿਆ ਹੈ। ਦੱਸਣ ਵਾਲਾ ਦੱਸ ਰਿਹਾ ਕਿ ਗੱਡੀ ਦੇ ਜੇ ਟਾਇਰ ਫਟਣ ਕਾਰਨ ਦੇਖੋ ਡਿਵਾਈਡਰ ਤੇ ਚੜ੍ਹਦੀ ਚੜ੍ਹਦੀ ਡਰਾਈਵਰ ਦੀ ਸੂਝਵਾਨ ਨਾਲ ਜੋ ਕਿ ਬਹੁਤ ਬੜਾ ਬਚਾਓ ਰਹਿ ਗਿਆ ਹੈ। ਦਿਖਾ ਰਹੇ ਹਾਂ ਆਪ ਜੀ ਨੂੰ ਨਾਭੇ ਰੋਟੀ ਪੁਲ ਦੀਆਂ ਤਸਵੀਰਾਂ ਦਿਨ ਸ਼ੁੱਕਰਵਾਰ ਦੀਆਂ। ਦੇਖੋ, ਜੋ ਕਿ ਕਮਾਨੀਆਂ ਸਾਰਾ ਕੁਝ ਹੀ ਟੁੱਟ ਗਿਆ, ਗੱਡੀ ਭਰੀ ਹੋਈ ਸੀ, ਲੋਡ ਹੈ, ਹੁਣ ਜਾਨੀ ਨੁਕਸਾਨ ਤੋਂ ਬਚਾਓ ਰਹਿ ਗਿਆ ਹੈ। ਦੇਖ ਸਕਦੇ ਹੋ ਕਮਾਨੀਆਂ ਟੁੱਟਣ ਨਾਲ ਗੱਡੀ ਦਾ ਬਹੁਤ ਬੜਾ ਨੁਕਸਾਨ ਹੋਣ ਤੋਂ ਬਚ ਗਿਆ ਹੈ। ਡਰਾਈਵਰ ਦੀ ਸੂਝ ਹੀ ਸੀ ਜੋ ਬਚਾਓ ਰਹਿ ਗਿਆ ਹੈ। ਦੇਖ ਸਕਦੇ ਹੋ ਗੱਡੀ ਦੀ ਹਾਲਤ, ਦੇਖੋ ਕਿਵੇਂ ਪਟੇ ਵਗੈਰਾ ਸਾਰੇ ਟੁੱਟ ਗਏ ਹਨ। ਦੇਖੋ ਹਾਲਤ ਜੋ ਗੱਡੀ ਦੀ ਹੈ। ਦੇਖ ਸਕਦੇ ਹੋ ਜੋ ਕਿ ਤਸਵੀਰਾਂ ਹਨ ਮੌਕੇ ਦੀਆਂ ਤਾਜ਼ੀਆਂ ਦਿਖਾ ਰਹੇ ਹਾਂ ਆਪ ਜੀ ਨੂੰ। ਦੱਸਿਆ ਜਾ ਰਿਹਾ ਕਿ ਗੱਡੀ ਜੋ ਹੈ ਸੁਨਾਮ ਦੀ ਹੈ। ਬਹੁਤ ਬੜਾ ਬਚਾਓ ਰਹਿ ਗਿਆ ਹੈ ਨਾਲ ਹੀ, ਨਹੀਂ ਤਾਂ ਬਹੁਤ ਬੜਾ ਹਾਦਸਾ ਹੋ ਸਕਦਾ ਸੀ। ਸੋ ਆਪ ਜੀ ਨੂੰ ਵੀ ਬੇਨਤੀ ਹੈ ਕਿ ਭਾਈ ਬਚਾ ਕੇ ਚੱਲੋ, ਅੱਜ ਕੱਲ੍ਹ ਟ੍ਰੈਫਿਕ ਬਹੁਤ ਹੈ। ਇੰਨਾ ਕਹਿੰਦੇ ਹੋਏ ਅਸੀਂ ਸੋ ਧੰਨਵਾਦ ਕਰਦੇ ਹਾਂ। ਸੋ ਧੰਨਵਾਦ ਜੀ।